ਸਾਨੂੰ ਉਹ ਫੂਡਸ ਅਵੋਇਡ ਕਰਨੇ ਚਾਹੀਦੇ ਆ ਜਿਹੜੇ ਬਹੁਤ ਜ਼ਿਆਦਾ ਤਲੇ ਹੋਣ ਜਾਂ ਬਾਹਰ ਦਾ ਜੰਕ ਫੂਡ ਅਵੋਇਡ ਕਰਨਾ ਚਾਹੀਦਾ ਹੈ। ਜਿਹੜੇ ਅਸੀਂ ਬਾਹਰ ਫਰੂਟਸ ਖਾਂਦੇ ਹਾਂ, ਅਸੀਂ ਸੋਚਦੇ ਹਾਂ ਸਾਡੇ ਵਾਸਤੇ ਹੈਲਦੀ ਹੈ, ਪਰ ਉਹ ਸਾਨੂੰ ਨਹੀਂ ਪਤਾ ਕਿੰਨੀ ਦੇਰ ਪਹਿਲੇ ਦੇ ਕੱਟੇ ਹੋਏ ਹੈ। ਘਰ ਦੇ ਵਿੱਚ ਸਾਨੂੰ ਸਾਫ਼ ਪਾਣੀ, ਉਬਲਿਆ ਹੋਇਆ ਪਾਣੀ ਪੀਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੁਸੀਂ ਡਰਿੰਕਸ ਅਵੋਇਡ ਕਰਨੇ ਆ ਜਿਹੜੇ ਕਾਰਬੋਨੇਟਿਡ ਡਰਿੰਕਸ ਹੈ, ਜਿਵੇਂ ਕੋਕ ਹੈ, ਪੈਪਸੀ ਹੈ, ਇਹਨਾਂ ਨੂੰ ਅਵੋਇਡ ਕਰਨਾ ਹੈ। Main reason of obesity is junk food nowadays. ਸਾਡਾ ਸਲੀਪ ਸਾਈਕਲ ਵੀ ਬਹੁਤ ਖਰਾਬ ਹੈ, so you should try to balance your nature clock with your body clock. Breakfast is the healthiest meal of the day. You should try to have breakfast in time. Or you can have your healthy breakfast, ਜਿਹਦੇ 'ਚ ਤੁਸੀਂ ਓਟਸ ਮਿਲਕ ਲੈ ਸਕਦੇ ਹੋ, ਪੋਹਾ ਲੈ ਸਕਦੇ ਹੋ। ਤੁਹਾਨੂੰ ਕਰਡ ਜ਼ਰੂਰ ਲੈਣਾ ਚਾਹੀਦਾ ਵੀ ਕਿਸੇ ਵੀ ਫਾਰਮ ਦੇ ਵਿੱਚ, ਜਾਂ ਛਾਛ ਦੀ ਫਾਰਮ 'ਚ, ਲੱਸੀ, ਜਾਂ ਤੁਸੀਂ ਪਲੇਨ ਕਰਡ ਵੀ ਲੈ ਸਕਦੇ ਹੋ। ਸੋ you should try ਕਿ ਡਿਨਰ ਅਰਲੀ ਕਰੋ, ਅਰਾਊਂਡ ਲਾਈਕ seven thirty, eight, eight thirty, nine o'clock ਤੱਕ ਕਰ ਲਓ। ਜਾਂ ਉਹ ਕਹਿੰਦੇ ਕਿ ਅਸੀਂ ਬੱਚਿਆਂ ਨੂੰ ਪੈਸੇ ਦੇ ਦਿੰਦੇ ਹਾਂ ਕੈਂਟੀਨ 'ਚ, ਉਹ ਘਰ ਦਾ ਖਾਣਾ ਨਹੀਂ ਖੁਸ਼ ਹੋ ਕੇ ਖਾਂਦੇ, ਉਹ ਕੈਂਟੀਨ 'ਚ ਖਾ ਲੈਂਦੇ ਆ। ਇਹ ਬੱਚੇ ਨਹੀਂ ਹੈ ਜੋ ਡਿਸਾਈਡ ਕਰਨਗੇ ਮੀਲਸ ਕੀ ਖਾਣੇ ਆ ਉਹਨਾਂ ਨੇ। This is duty of the mother. It's responsibility of mother to raise her kids in a healthy way. So I am into this profession. I am a dietitian since past fifteen years and I have helped thousands of clients to lose weight. So ਅਗਰ ਕਿਸੇ ਨੂੰ ਇਸ਼ੂ ਹੈ, ਅਗਰ ਕਿਸੇ ਦਾ weight loss ਨਹੀਂ ਆ ਰਿਹਾ, ਉਹ ਸਾਨੂੰ ਕਾਲ ਕਰ ਸਕਦਾ ਹੈ। ਸਾਡੇ ਨੰਬਰ ਨੀਚੇ ਦਿੱਤੇ ਗਏ ਹੈ and I will show you the products which I have with me. Green tea is very good for weight loss. ਇਹ ਹਰਬਲ ਟੀ ਹੈ। ਇਹ ਤੁਸੀਂ ਸਵੇਰੇ ਮਾਰਨਿੰਗ ਐਮਟੀ ਸਟਮਕ ਲੈਣੀ ਹੈ। ਇਹਦੇ ਨਾਲ ਤੁਹਾਡਾ ਮੈਟਾਬੋਲਿਜ਼ਮ ਬੂਸਟ ਕਰਦੀ ਹੈ ਤੇ ਤੁਹਾਡੇ ਹਾਰਮੋਨਲ ਇੰਬੈਲੈਂਸ ਨੂੰ ਸੈੱਟ ਕਰਦੀ ਹੈ। This is Garcinia juice. ਇਹ ਐਪੇਟਾਈਟ ਸਪਰੈਸੈਂਟ ਹੈ। ਇਹ ਤੁਹਾਨੂੰ ਲੰਚ ਤੇ ਡਿਨਰ ਤੋਂ ਅੱਧਾ ਘੰਟਾ ਪਹਿਲੇ ਲੈਣਾ ਹੈ। It's better if you add more water to your life. ਕਿਸੇ ਵੀ ਫਾਰਮ 'ਚ ਤੁਸੀਂ ਪਾਣੀ ਪੀਓ, ਪਰ ਪਾਣੀ ਜ਼ਿਆਦਾ ਪੀਓ। ਉਹਦੇ ਨਾਲ ਤੁਹਾਡੀ ਬਾਡੀ ਦੀ ਡੀਹਾਈਡਰੇਸ਼ਨ ਖਤਮ ਹੋਏਗੀ। ਇਸ ਤੋਂ ਇਲਾਵਾ ਜੰਕ ਫੂਡ ਸਾਡਾ ਮੇਨ ਰੀਜ਼ਨ ਹੈ ਜਿਹੜਾ ਸਾਡੇ ਵਾਲ ਝੜ ਰਹੇ ਹੈ। ਔਰੇਂਜਸ ਦੇ ਵਿੱਚ, ਲੀਚੀਜ਼, ਜਿਹੜੇ ਖੱਟੇ ਫਰੂਟਸ ਹੈ, ਉਹਨਾਂ ਦੇ ਵਿੱਚ ਵਿਟਾਮਿਨ ਸੀ ਜ਼ਿਆਦਾ ਹੁੰਦਾ। You should try to have them.
Jan Hetaishi, T R P नहीं, भरोसा आपका।
Jan Hetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੰਜਲੀ ਰਾਜਪੂਤ। ਦੋਸਤੋ, ਵੱਡਿਆਂ ਨੇ ਕਿਹਾ ਹੈ ਕਿ ਜਾਨ ਹੈ ਤਾਂ ਜਹਾਨ ਹੈ। ਤਾਂ ਅੱਜ ਦੇ ਦੌਰ ਦੇ ਵਿੱਚ ਜਿਵੇਂ ਦੀ ਡਾਈਟਸ ਲੋਕੀ ਖਾ ਰਹੇ ਨੇ, ਉਸ ਦੇ ਨਾਲ ਉਹਨਾਂ ਦੀ ਹੈਲਥ ਜੋ ਹੈ ਕਾਫੀ ਜ਼ਿਆਦਾ ਸਫਰ ਕਰ ਰਹੀ ਹੈ। ਤਾਂ ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ Dr. Sonia Kochar ਦੇ ਕੋਲ, ਜਿਨ੍ਹਾਂ ਦੇ ਵੱਲੋਂ ਅਕਸਰ ਹੀ ਲੋਕਾਂ ਨੂੰ ਕਾਫੀ ਚੰਗੇ ਤਰੀਕੇ ਦੇ ਨਾਲ ਗਾਈਡੈਂਸ ਦਿੱਤੀ ਜਾਂਦੀ ਹੈ ਕਿ ਆਪਣੇ ਹੈਲਥ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਿਆ ਜਾਏ। ਤਾਂ ਦੇਖ ਸਕਦੇ ਹਾਂ ਕਿ ਮੌਨਸੂਨ ਦੀ ਇਸ ਵਕਤ ਸ਼ੁਰੂਆਤ ਹੋ ਚੁੱਕੀ ਹੈ, ਤਾਂ ਮੌਨਸੂਨ ਨੂੰ ਲੈ ਕੇ ਅੱਜ ਖਾਸ ਗੱਲਾਂ ਜਿਹੜੀਆਂ ਨੇ ਡਾਕਟਰ ਸੋਨੀਆ ਕੋਚਰ ਦੇ ਨਾਲ ਕਰਾਂਗੇ, ਉਹਨਾਂ ਤੋਂ ਜਾਣਾਂਗੇ ਕਿ ਕੀ ਕੁਝ ਡਾਈਟਸ ਜਿਹੜੀਆਂ ਨੇ ਉਹ ਲੋਕਾਂ ਨੂੰ ਲੈਣੀਆਂ ਚਾਹੀਦੀਆਂ ਨੇ ਤੇ ਕਿਹੜੀਆਂ ਨਹੀਂ ਲੈਣੀਆਂ ਚਾਹੀਦੀਆਂ। ਤਾਂ ਸਾਡੇ ਨਾਲ ਨੇ ਡਾਕਟਰ ਸੋਨੀਆ ਕੋਚਰ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਜੀ ਮੈਮ, ਕੀ ਕਹਿਣਾ ਚਾਹੋਗੇ? ਮੌਨਸੂਨ ਦੀ ਇਸ ਵਕਤ ਸ਼ੁਰੂਆਤ ਹੋ ਚੁੱਕੀ ਹੈ ਤੇ ਮੌਨਸੂਨ ਦੇ ਵਿੱਚ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਜਦੋਂ ਪਹਿਲੀ ਬਰਸਾਤ ਹੁੰਦੀ ਹੈ ਤਾਂ ਘਰਾਂ ਵਿੱਚ ਲੋਕ ਕਹਿੰਦੇ ਨੇ ਕਿ ਪਕੌੜੇ ਬਣਾ ਲੈਂਦੇ ਹਾਂ, ਚਾਹ ਬਣਾ ਲੈਂਦੇ ਹਾਂ। ਤਾਂ ਤੁਹਾਡਾ ਇਸ 'ਤੇ ਕੀ ਕਹਿਣਾ ਹੈ ਕਿ ਕਿਸ ਤਰੀਕੇ ਦੀ ਡਾਈਟ ਜੋ ਹੈ ਉਹ ਲੋਕਾਂ ਨੂੰ ਲੈਣੀ ਚਾਹੀਦੀ ਤੇ ਕਿਸ ਤਰੀਕੇ ਦੀ ਅਵੋਇਡ ਕਰਨੀ ਚਾਹੀਦੀ?
ਹੈਲੋ ਐਵਰੀਵਨ, ਮੈਂ ਕਹਿਣਾ ਚਾਹਾਂਗੀ ਕਿ ਮੌਨਸੂਨ ਦੇ ਸੀਜ਼ਨ ਦੇ ਵਿੱਚ ਸਾਨੂੰ ਉਹ ਫੂਡਸ ਅਵੋਇਡ ਕਰਨੇ ਚਾਹੀਦੇ ਆ ਜਿਹੜੇ ਬਹੁਤ ਜ਼ਿਆਦਾ ਤਲੇ ਹੋਣ ਜਾਂ ਬਾਹਰ ਦਾ ਜੰਕ ਫੂਡ ਅਵੋਇਡ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਸਾਨੂੰ ਲੈਣਾ ਕੀ ਚਾਹੀਦਾ? We should have fresh fruits and vegetables. ਸਬਜ਼ੀਆਂ ਜਿਹੜੀਆਂ ਘਰ ਦੀਆਂ ਤਾਜ਼ੀਆਂ ਬਣੀਆਂ ਸਬਜ਼ੀਆਂ, ਉਹ ਲਓ, ਉਹਦੇ ਨਾਲ ਤੁਹਾਡੀ ਹੈਲਥ ਬਿਲਕੁਲ ਠੀਕ ਰਹੇਗੀ। ਜਿਹੜੇ ਅਸੀਂ ਬਾਹਰ ਫਰੂਟਸ ਖਾਂਦੇ ਹਾਂ, ਅਸੀਂ ਸੋਚਦੇ ਹਾਂ ਸਾਡੇ ਵਾਸਤੇ ਹੈਲਦੀ ਹੈ, ਪਰ ਉਹ ਸਾਨੂੰ ਨਹੀਂ ਪਤਾ ਕਿੰਨੀ ਦੇਰ ਪਹਿਲੇ ਦੇ ਕੱਟੇ ਹੋਏ ਹੈ। ਕੱਟੇ ਹੋਏ ਫਰੂਟਸ ਕਦੇ ਨਹੀਂ ਖਾਣੇ ਚਾਹੀਦੇ, ਹਮੇਸ਼ਾ ਫਰੈਸ਼ ਫਰੂਟਸ ਲੈਣੇ ਚਾਹੀਦੇ ਆ ਜਿਨ੍ਹਾਂ ਨੂੰ ਤੁਸੀਂ ਉਸ ਟਾਈਮ ਕੱਟ ਕੇ ਖਾਓ। ਇਸ ਤੋਂ ਇਲਾਵਾ ਸਾਨੂੰ ਜੰਕ ਫੂਡ ਅਵੋਇਡ ਕਰਨਾ ਚਾਹੀਦਾ ਹੈ ਰੇਨੀ ਡੇਜ਼ ਦੇ ਵਿੱਚ, because ਇਹਦੇ ਕਰਕੇ ਬਹੁਤ ਸਾਰੀਆਂ ਇਨਫੈਕਸ਼ਨਸ ਫੈਲਦੀਆਂ, ਵਾਇਰਲ ਅਤੇ ਬੈਕਟੀਰੀਅਲ ਇਨਫੈਕਸ਼ਨਸ ਹੁੰਦੀਆਂ, ਇਹਦੇ ਨਾਲ ਬਹੁਤ ਜਲਦੀ ਬਿਮਾਰੀ ਆਉਂਦੀ ਹੈ। ਘਰ ਦੇ ਵਿੱਚ ਸਾਨੂੰ ਸਾਫ਼ ਪਾਣੀ, ਉਬਲਿਆ ਹੋਇਆ ਪਾਣੀ ਪੀਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਪਾਣੀ ਜੋ ਹੈ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। Seventy percent of our body is made of water, so try to have more water. Rainy season 'ਚ ਅਸੀਂ ਪਾਣੀ ਪੀਣਾ ਭੁੱਲ ਜਾਂਦੇ ਹਾਂ, ਪਰ ਸਾਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਹੁੰਦੀ ਹੈ। ਉਹਦੇ ਵਿੱਚ ਤੁਸੀਂ ਨਿੰਬੂ ਪਾਣੀ, ਗੂੰਦ ਕਤੀਰਾ ਪਾ ਕੇ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਡਰਿੰਕਸ ਅਵੋਇਡ ਕਰਨੇ ਆ ਜਿਹੜੇ ਕਾਰਬੋਨੇਟਿਡ ਡਰਿੰਕਸ ਹੈ, ਜਿਵੇਂ ਕੋਕ ਹੈ, ਪੈਪਸੀ ਹੈ, ਇਹਨਾਂ ਨੂੰ ਅਵੋਇਡ ਕਰਨਾ ਹੈ। ਫਿਜ਼ੀ ਡਰਿੰਕਸ ਨੂੰ ਅਵੋਇਡ ਕਰਨਾ ਹੈ। ਇਹਦੀ ਜਗ੍ਹਾ ਤੁਸੀਂ ਨਿੰਬੂ ਪਾਣੀ, ਸ਼ਿਕੰਜਵੀ, ਗੂੰਦ ਕਤੀਰਾ ਪਾ ਕੇ, ਇਸ ਤੋਂ ਇਲਾਵਾ ਤੁਸੀਂ ਲੱਸੀ ਲੈ ਸਕਦੇ ਹੋ, ਛਾਛ ਲੈ ਸਕਦੇ ਹੋ। ਗ੍ਰੀਨ ਵੈਜੀਟੇਬਲਸ 'ਚ ਤੁਹਾਨੂੰ ਫਰੈਸ਼ ਗ੍ਰੀਨ ਵੈਜੀਟੇਬਲਸ ਲੈਣੀ ਹੈ। You should try to avoid ਪਹਿਲੇ ਦਾ ਬਣਿਆ ਹੋਇਆ ਖਾਣਾ, ਉਹ ਨਹੀਂ ਖਾਣਾ ਹੈ। ਜੋ ਬਣਿਆ ਤਾਜ਼ਾ ਤਾਜ਼ਾ ਖਾਣਾ ਖਾਓ, ਘਰ ਦਾ ਖਾਣਾ ਖਾਓ, that's more healthy.
ਜੀ ਬਿਲਕੁਲ ਮੈਮ। ਤਾਂ ਮੈਮ, ਅੱਜ ਕੱਲ੍ਹ ਇਹ ਵੀ ਅਸੀਂ ਬਹੁਤ ਜ਼ਿਆਦਾ ਜ਼ਿਆਦਾ ਦੇਖ ਰਹੇ ਹਾਂ ਕਿ percentage of obesity is increasing a lot। ਤਾਂ ਇਸ ਨੂੰ ਲੈ ਕੇ ਮੋਸਟਲੀ ਗਰਲਸ ਦੇ ਵਿੱਚ ਇਹ ਚੀਜ਼ ਦੇਖਣ ਨੂੰ ਮਿਲ ਰਹੀ ਕਿ ਓਬੈਸਿਟੀ ਜੋ ਹੈ ਉਹ ਕਾਫੀ ਜ਼ਿਆਦਾ ਪਰਸੈਂਟੇਜ ਆਫ ਫੀਮੇਲਸ ਦੇ ਵਿੱਚ ਦੇਖੀ ਜਾਂਦੀ ਹੈ। ਤਾਂ what are the solutions for that? ਕਿਵੇਂ ਦਾ ਲਾਈਫ ਸਟਾਈਲ ਇੱਕ ਕੈਰੀ ਕਰਨਾ ਚਾਹੀਦਾ ਕੁੜੀ?
Main reason of obesity is junk food nowadays. ਸਾਡਾ ਸਲੀਪ ਸਾਈਕਲ ਵੀ ਬਹੁਤ ਖਰਾਬ ਹੈ। ਬੱਚੇ ਅੱਜ ਕੱਲ੍ਹ ਦੀ ਯੰਗ ਜਨਰੇਸ਼ਨ, ਉਹ ਸਾਰੀ ਰਾਤ ਜਾਗਦੇ ਆ ਅਤੇ ਸਾਰਾ ਦਿਨ ਸੌਂਦੇ ਆ।
ਜਦੋਂ ਸਾਡਾ ਕਲੌਕ ਨੇਚਰ ਕਲੌਕ ਦੇ ਨਾਲ ਮੈਚ ਨਹੀਂ ਕਰਦਾ, ਅਸੀਂ ਓਬੀਸ ਹੋ ਜਾਂਦੇ ਹਾਂ। So you should try to balance your nature clock with your body clock. ਉਹ ਕਿਸ ਤਰ੍ਹਾਂ ਬੈਲੈਂਸ ਕਰਨਾ ਹੈ? It's difficult for kids, ਉਹਨਾਂ ਨੂੰ ਅੱਛਾ ਨਹੀਂ ਲੱਗੇਗਾ ਅਗਰ ਮੈਂ ਕਵਾਂਗੀ ਕਿ ਰਾਤੀ ਜਲਦੀ ਸੋ ਜਾਓ ਦਸ ਗਿਆਰਾਂ ਵਜੇ ਤੱਕ।
ਜੀ
ਜ਼ਿਆਦਾ ਲੇਟ ਤੇ you can sleep like till twelve, not late than that, ਤਾਂ ਕਿ ਤੁਹਾਡਾ ਨੇਚਰ ਕਲੌਕ ਬਾਡੀ ਕਲੌਕ ਦੇ ਨਾਲ ਸੈੱਟ ਹੋ ਜਾਏ। ਸਵੇਰ ਤੁਸੀਂ ਸੱਤ ਓ ਕਲੋਕ, ਅੱਠ ਓ ਕਲੋਕ ਉੱਠਣ ਦੀ ਕੋਸ਼ਿਸ਼ ਕਰੋ ਤਾਂ ਕਿ ਤੁਹਾਡਾ ਅਰਲੀ ਰੂਟੀਨ ਸਟਾਰਟ ਹੋਏ। ਹੈਲਦੀ ਟਾਈਮ 'ਤੇ ਤੁਸੀਂ ਅਰਲੀ ਟਾਈਮ 'ਤੇ breakfast, lunch, dinner, proper meals ਆਪਣੇ ਪ੍ਰੋਪਰ ਟਾਈਮ 'ਤੇ ਕਰ ਸਕੋ।
ਜੀ ਬਿਲਕੁਲ ਮੈਮ, ਤਾਂ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਬ੍ਰੇਕਫਾਸਟ ਅਸੀਂ ਟਾਈਮ 'ਤੇ ਕਰੀਏ, ਤਾਂ ਅੱਜ ਕੱਲ੍ਹ ਬਹੁਤ ਸਾਰੇ ਯੰਗਸਟਰਸ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਬ੍ਰੇਕਫਾਸਟ ਤਾਂ ਇੱਕ ਤਰੀਕੇ ਨਾਲ ਅਵੋਇਡ ਹੀ ਹੋ ਜਾਂਦਾ।
ਯੂਜੂਅਲੀ
ਯੰਗਸਟਰਸ ਮੋਸਟਲੀ ਲੇਟ ਉੱਠਦੇ ਨੇ ਅਤੇ ਉਸ ਤੋਂ ਬਾਅਦ ਬਾਹਰ ਜਾ ਕੇ and whatever they get to eat, ਉਹ ਉਹੀ ਖਾ ਲੈਂਦੇ ਹੈਗੇ ਆ, ਤਾਂ ਬ੍ਰੇਕਫਾਸਟ ਕਿਤੇ ਨਾ ਕਿਤੇ ਅਵੋਇਡ ਕਾਫੀ ਜ਼ਿਆਦਾ ਹੋ ਰਿਹਾ।
ਇਸ ਲਈ ਮੈਂ ਕਹਿ ਰਹੀ ਹਾਂ, breakfast is the healthiest meal of the day. You should try to have breakfast in time. ਨੌ ਤੋਂ ਦਸ ਵਜੇ ਤੱਕ ਬ੍ਰੇਕਫਾਸਟ ਦਾ ਐਗਜ਼ੈਕਟ ਟਾਈਮ ਹੈ। ਇਨ ਬਿਟਵੀਨ ਤੁਸੀਂ ਕੁਛ ਵੀ ਖਾ ਲਓ। ਅਗਰ ਤੁਸੀਂ ਲੇਜ਼ੀ ਫੀਲ ਕਰਦੇ ਹੋ, ਤੁਹਾਡਾ ਨਮਕ ਖਾਣ 'ਤੇ ਸੁਬਾਹ ਨਹੀਂ ਦਿਲ ਕਰ ਰਿਹਾ, ਤੇ ਤੁਸੀਂ ਥੋੜ੍ਹਾ ਜਿਹਾ ਫਰੂਟ ਖਾ ਲਓ। Do you know ਕਿ ਆਪਣਾ ਦਿਨ ਤੁਸੀਂ ਸ਼ੁਰੂ ਪਾਣੀ ਤੋਂ ਹੀ ਕਰਨਾ ਹੈ? ਕੁਛ ਲੋਕ ਮੈਂ ਦੇਖਦੀ ਹਾਂ, ਮੇਰੇ ਕੋਲ ਕਲਾਇੰਟਸ ਆਉਂਦੇ ਹੈ, they start with they start their day with tea. ਚਾਹ ਪੀ ਕੇ ਉਹਨਾਂ ਦਾ ਦਿਨ ਸ਼ੁਰੂ ਹੁੰਦਾ ਹੈ, ਫਿਰ ਉਹਨਾਂ ਨੂੰ ਐਸੀਡਿਟੀ ਦੀ ਬਹੁਤ ਪ੍ਰੋਬਲਮ ਰਹਿੰਦੀ ਹੈ।
ਜੀ, ਮੋਸਟ ਆਫ
ਇਸ ਵਾਸਤੇ ਐਸਿਡਿਕ ਸਟਮਕ ਤੋਂ ਅਵੋਇਡ ਕਰਨ ਵਾਸਤੇ ਤੁਹਾਨੂੰ ਸੁਬਾਹ ਉੱਠ ਕੇ ਪਾਣੀ ਪੀ ਕੇ, ਇੱਕ ਤੋਂ ਦੋ ਗਲਾਸ ਪਾਣੀ ਪੀਓ। ਉਸ ਤੋਂ ਬਾਅਦ ਤੁਸੀਂ ਫਰੂਟਸ ਨਾਲ ਆਪਣਾ ਦਿਨ ਸਟਾਰਟ ਕਰੋ। ਫਰੂਟਸ ਤੋਂ ਬਾਅਦ you can have your healthy breakfast, ਜਿਹਦੇ 'ਚ ਤੁਸੀਂ ਓਟਸ ਮਿਲਕ ਲੈ ਸਕਦੇ ਹੋ, ਪੋਹਾ ਲੈ ਸਕਦੇ ਹੋ, ਨਮਕੀਨ ਸੇਵੀਆਂ ਲੈ ਸਕਦੇ ਹੋ, ਇਡਲੀ, ਪਰਾਂਠਾ, ਕੁਛ ਵੀ ਖਾ ਸਕਦੇ ਹੋ, but eat healthy home cooked breakfast. Lunch, ਉਸ ਤੋਂ ਬਾਅਦ ਲੰਚ ਦੀ ਵਾਰੀ ਆਉਂਦੀ ਹੈ ਅਤੇ ਲੰਚ ਟਾਈਮ 'ਤੇ you should have salad, a plate full of salad. Salad ਨਾਲ ਆਪਣਾ ਮੀਲ ਸ਼ੁਰੂ ਕਰੋ। ਉਸ ਤੋਂ ਬਾਅਦ ਗ੍ਰੀਨ ਵੈਜੀਟੇਬਲਸ, ਚਪਾਤੀ, ਕਰਡ। ਕਰਡ ਦੇ ਵਿੱਚ ਰਾਇਤਾ ਪਾ ਕੇ, ਅਗਰ ਤੁਹਾਨੂੰ ਪਲੇਨ ਕਰਡ ਨਹੀਂ ਅੱਛਾ ਲੱਗਦਾ। ਅੱਜ ਕੱਲ੍ਹ ਮੌਨਸੂਨ ਸੀਜ਼ਨਸ ਦੇ ਵਿੱਚ ਪ੍ਰੋਬਾਇਓਟਿਕਸ ਬਹੁਤ ਜ਼ਰੂਰੀ ਹੈ and curd is very good probiotic, ਅਤੇ ਤੁਹਾਨੂੰ ਕਰਡ ਜ਼ਰੂਰ ਲੈਣਾ ਚਾਹੀਦਾ ਵੀ ਕਿਸੇ ਵੀ ਫੋਰਮ ਦੇ ਵਿੱਚ, ਜਾਂ ਛਾਛ ਦੀ ਫੋਰਮ 'ਚ, ਲੱਸੀ, ਜਾਂ ਤੁਸੀਂ ਪਲੇਨ ਕਰਡ ਵੀ ਲੈ ਸਕਦੇ ਹੋ। ਐਂਡ ਆਫਟਰ that ਜਦੋਂ ਡਿਨਰ ਦੀ ਵਾਰੀ ਆਉਂਦੀ ਹੈ, it should be the light lightest meal of the day. ਅਸੀਂ ਹਮੇਸ਼ਾ ਪੰਜਾਬੀ ਪੀਪਲ, ਅਸੀਂ ਸ਼ੁਰੂ ਆਪਣਾ ਦਿਨ ਲਾਈਟ ਫੂਡ ਤੋਂ ਕਰਦੇ ਹਾਂ ਅਤੇ ਐਂਡ ਆਪਣਾ ਫੂਡ ਹੈਵੀ ਫੂਡ ਤੋਂ ਕਰਦੇ ਹਾਂ।
ਹੈਵੀ।
ਇੱਥੇ ਆ ਕੇ ਅਸੀਂ ਬਹੁਤ ਵੱਡੀ ਗਲਤੀ ਕਰਦੇ ਹਾਂ। ਇਹੀ ਕਾਰਨ ਹੈ ਕਿ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਓਬੇਸਿਟੀ ਹੈ, ਕਿਉਂਕਿ ਸਾਡੇ ਡਿਨਰਸ ਬਹੁਤ ਹੈਵੀ ਹੁੰਦੇ ਆ। ਉਹਦੇ 'ਚ ਡਰਿੰਕਸ ਵੀ ਹੈ ਜੈਂਟਸ ਦੀਆਂ, even ladies nowadays, even kids, young generation, ਔਰ ਉਸ ਤੋਂ ਬਾਅਦ ਉਹਨਾਂ ਨੇ ਬਹੁਤ ਖਾਣਾ, ਉਸ ਦਾ ਉਹਨਾਂ ਨੂੰ ਹਿਸਾਬ ਨਹੀਂ ਹੁੰਦਾ।
So you should try ਕਿ ਡਿਨਰ ਅਰਲੀ ਕਰੋ, around like seven thirty, eight, eight thirty, nine o'clock ਤੱਕ ਕਰ ਲਓ। ਨੌ ਵਜੇ ਤੋਂ ਬਾਅਦ ਨਮਕ ਨਾ ਖਾਓ, ਕਿਉਂਕਿ ਉਹਦੇ ਨਾਲ ਤੁਹਾਡੀ ਬਾਡੀ 'ਚ ਵਾਟਰ ਰਿਟੈਂਸ਼ਨ ਹੁੰਦੀ ਹੈ। ਉਸ ਤੋਂ ਬਾਅਦ ਤੁਸੀਂ ਸੋ ਜਾਣਾ ਰਾਤ ਦਾ ਖਾਣਾ ਖਾ ਕੇ, ਕੋਈ ਐਕਸਰਸਾਈਜ਼ ਨਹੀਂ ਹੈ, ਕੋਈ ਵਰਕਆਊਟ ਨਹੀਂ ਹੈ। ਉਹ ਡਾਈਜੈਸ਼ਨ ਉਨੀ ਮੁਸ਼ਕਿਲ ਹੋ ਜਾਂਦੀ ਹੈ ਅਤੇ ਉਹਦੇ ਨਾਲ ਸਾਡਾ ਫੈਟ ਬਹੁਤ ਜ਼ਿਆਦਾ ਬਾਡੀ 'ਚ ਡਿਪੋਜ਼ਿਟ ਹੋ ਜਾਂਦਾ, ਜਿਹਦੇ ਕਰਕੇ ਓਬੇਸਿਟੀ ਹੋ ਰਹੀ ਹੈ। ਅੱਜ ਕੱਲ੍ਹ ਦੀ ਜਨਰੇਸ਼ਨ ਬਹੁਤ ਓਬੀਜ਼ ਹੋ ਰਹੀ ਹੈ।
ਜੀ ਬਿਲਕੁਲ ਮੈਮ। ਤਾਂ ਮੈਮ, ਅਸੀਂ ਇਹ ਵੀ ਇੱਕ ਚੀਜ਼ ਦੇਖ ਸਕਦੇ ਹਾਂ ਕਿ ਲੋਕ ਜੋ ਨੇ, ਉਹਨਾਂ ਨੂੰ ਇਹ ਪਤਾ ਵੀ ਹੈ ਕਿ our health is not right, ਉਹ ਕੰਸਰਨ ਵੀ ਹੈ ਉਸ ਚੀਜ਼ ਨੂੰ ਲੈ ਕੇ, and there are some solutions ਜੋ ਲੋਕਾਂ ਨੂੰ ਪਤਾ ਵੀ ਹੁੰਦੇ ਹੈ, ਬਟ ਸਟਿਲ ਉਹ ਉਹਨਾਂ ਵਾਸਤੇ ਐਫਰਟਸ ਨਹੀਂ ਕਰਦੇ। ਤੁਹਾਨੂੰ ਕੀ ਲੱਗਦਾ ਕੀ ਕੁਝ ਰੀਜ਼ਨਸ ਹੋ ਸਕਦੇ ਤੇ ਕਿਵੇਂ ਲੋਕਾਂ ਨੂੰ ਮੋਟੀਵੇਟ ਕੀਤਾ ਜਾ ਸਕਦਾ ਕਿ ਉਹ ਆਪਣੀ ਹੈਲਥ ਨੂੰ ਲੈ ਕੇ ਹੋਰ ਜ਼ਿਆਦਾ ਕੰਸਰਨ?
ਇਹਦਾ ਜੋ ਰੀਜ਼ਨ ਹੈ ਮੇਨ, ਮੈਨੂੰ ਲੱਗਦਾ ਹੈ ਅੱਜ ਦੀ ਡੇਟ ਦੇ ਵਿੱਚ ਨਾਈਨਟੀ ਪਰਸੈਂਟ ਲੇਡੀਜ਼ ਅਸੀਂ ਦੇਖੀਏ, they are all working, ਅਤੇ ਸਾਰਿਆਂ ਨੂੰ ਈਜ਼ੀ ਲਾਈਫ ਸਟਾਈਲ ਚਾਹੀਦਾ ਕਿ ਜਿਹਦੇ 'ਚ ਖਾਣ ਪੀਣ ਦਾ ਜ਼ਿਆਦਾ ਹੈਸਲ ਨਾ ਹੋਏ, ਉਹਨਾਂ ਨੂੰ ਜ਼ਿਆਦਾ ਟਾਈਮ ਨਾ ਲਗਾਉਣਾ ਪਏ ਕੁਕਿੰਗ ਦੇ ਵਿੱਚ।
Ready to eat food ਹੋ।
Yeah, they always prefer ready to eat foods and they always prefer ਕਿ ਆਪਣੇ ਬੱਚਿਆਂ ਨੂੰ ਅਸੀਂ ਅਗਰ ਜੋ ਪੇਰੈਂਟਸ ਕੰਮ ਕਰ ਰਹੇ ਆ, both the parents, they go to work, ਅਤੇ ਮੈਂ ਦੇਖਦੀ ਹਾਂ ਕਾਫੀ ਪੇਰੈਂਟਸ ਮੇਰੇ ਕੋਲ ਆਉਂਦੇ ਆ, ਡਾਕਟਰਸ ਵੀ ਆਉਂਦੇ ਆ, ਅਤੇ ਉਹ ਕਹਿੰਦੇ ਆ ਕਿ ਸਾਡੇ ਕੋਲ ਟਾਈਮ ਨਹੀਂ ਹੈ, ਅਸੀਂ ਉਹਨਾਂ ਨੂੰ ਬ੍ਰੈਡ ਦੇ ਉੱਪਰ ਜੈਮ ਲਗਾ ਕੇ ਕੁਛ ਇਸ ਤਰ੍ਹਾਂ ਹੀ ਬੱਚਿਆਂ ਨੂੰ ਟਿਫਿਨ ਪੈਕ ਕਰ ਦਿੰਦੇ ਹਾਂ। ਸੋ I think ਜਾਂ ਉਹ ਕਹਿੰਦੇ ਕਿ ਅਸੀਂ ਬੱਚਿਆਂ ਨੂੰ ਪੈਸੇ ਦੇ ਦਿੰਦੇ ਹਾਂ ਕੈਂਟੀਨ 'ਚ, ਉਹ ਘਰ ਦਾ ਖਾਣਾ ਨਹੀਂ ਖੁਸ਼ ਹੋ ਕੇ ਖਾਂਦੇ, ਉਹ ਕੈਂਟੀਨ 'ਚ ਖਾ ਲੈਂਦੇ ਆ। ਇਹ ਬੱਚੇ ਨਹੀਂ ਹੈ ਜੋ ਡਿਸਾਈਡ ਕਰਨਗੇ ਮੀਲਸ ਕੀ ਖਾਣੇ ਆ ਉਹਨਾਂ ਨੇ। This is duty of the mother, I think. ਜੋ ਅਸੀਂ ਘਰ 'ਚ ਬਣਾਵਾਂਗੇ, ਮਦਰਸ ਜੋ ਘਰ 'ਚ ਕੁੱਕ ਕਰਨਗੀਆਂ, ਬੱਚੇ ਉਹੀ ਖਾਣਗੇ, ਅਤੇ it's responsibility of mother to raise her kids in a healthy way. ਅਗਰ ਉਹ ਘਰ 'ਚ ਅੱਛਾ ਖਾਣਾ ਬਣਾਏਗੀ, ਹੈਲਦੀ ਖਾਣਾ ਬਣਾਏਗੀ, ਤਾਂ ਬੱਚੇ ਉਹੀ ਖਾਣਗੇ। ਅਗਰ ਘਰ 'ਚ ਨਮਕੀਨ, ਬਿਸਕਿਟ, ਭੁਜੀਏ, ਜੰਕ ਫੂਡ ਅਸੀਂ ਰੱਖਾਂਗੇ, ਚਿਪਸ ਰੱਖਾਂਗੇ, ਬੱਚੇ ਉਹੀ ਖਾਣਗੇ। ਅਗਰ ਉਹਦੀ ਜਗ੍ਹਾ ਤੁਸੀਂ ਘਰ ਦੇ ਵਿੱਚ ਰੋਸਟਿਡ ਮਖਾਨਾਸ, ਪੀਨਟਸ, ਭੁੱਜੇ ਹੋਏ ਚਨੇ, ਇਹ ਵਾਲੀਆਂ ਚੀਜ਼ਾਂ ਰੱਖੋਗੇ, ਬੱਚੇ ਉਹ ਖੁਸ਼ ਹੋ ਕੇ ਖਾਣਗੇ। So I think mothers should choose wisely ਕਿ ਘਰ 'ਚ ਉਹਨਾਂ ਨੇ ਕਿਹੜਾ ਖਾਣਾ ਬਣਾਉਣਾ, ਉਹਨਾਂ ਨੇ ਫਰਾਈਡ ਫੂਡਸ ਬਣਾਉਣੇ ਹੈ ਜਾਂ ਉਹਨਾਂ ਨੇ ਹੈਲਦੀ ਫੂਡਸ ਬਣਾਉਣੇ ਹੈ। ਆਪਸ਼ਨਸ ਬਹੁਤ ਹੈ ਅੱਜ ਕੱਲ੍ਹ, YouTube 'ਤੇ, Google 'ਤੇ ਜਾਓ, ਸਭ ਆਪਸ਼ਨਸ ਮਿਲ ਜਾਂਦੀਆਂ, ਬਟ ਤੁਹਾਨੂੰ ਕਿਚਨ 'ਚ ਟਾਈਮ ਦੇਣਾ ਪਏਗਾ। You have to take care of your kids and your family.
ਜੀ ਬਿਲਕੁਲ ਮੈਮ। ਤਾਂ ਮੈਮ, ਅਸੀਂ ਦੇਖ ਸਕਦੇ ਹਾਂ ਕਿ ਥਰੂ ਡਾਈਟ ਵੈਲ ਤੁਸੀਂ ਬਹੁਤ ਸਾਰੇ ਲੋਕਾਂ ਨੂੰ ਹੈਲਪ ਕਰ ਰਹੇ ਹੋ ਆਪਣੇ ਫਿਟਨੈਸ ਗੋਲਸ ਅਚੀਵ ਕਰਨ ਦੇ ਵਿੱਚ। ਤਾਂ ਤੁਸੀਂ ਕਿਸ ਤਰੀਕੇ ਦੇ ਨਾਲ ਸਾਰੀ ਚੀਜ਼ਾਂ ਨੂੰ ਕੈਰੀ ਔਨ ਕਰ ਰਹੇ ਹੋ and what are the benefits that people can have?
So I am into this profession. I am a dietitian since past fifteen years.
and I have helped thousands of clients to lose weight. India 'ਚ ਨਹੀਂ, ਅਬਰੋਡ 'ਚ ਵੀ ਮੇਰੇ ਬਹੁਤ ਕਲਾਇੰਟਸ ਹੈ, ਉਹਨਾਂ ਦੇ ਵੀ ਬਹੁਤ ਅੱਛੇ ਰਿਜ਼ਲਟਸ ਆਉਂਦੇ ਆ। The main reason is like ਮੈਂ ਇੱਕ ਸਿਰਫ ਪੇਪਰ ਦੇ ਉੱਪਰ ਲਿਖ ਕੇ ਦੇ ਦਾਂਗੀ ਜਾਂ ਔਨਲਾਈਨ ਤੁਹਾਨੂੰ ਸਮਝਾ ਦਾਂਗੀ how you follow the diet. ਤੁਹਾਡੇ ਉੱਪਰ weight loss ਦਾ ਸਾਰਾ ਕ੍ਰੈਡਿਟ ਹੈ। ਅਗਰ ਤੁਸੀਂ ਉਹਨੂੰ ਅੱਛੀ ਤਰ੍ਹਾਂ Follow ਕਰੋਗੇ, ਵਾਟਰ ਇਨਟੇਕ ਆਪਣੀ ਅੱਛੀ ਰੱਖੋਗੇ, ਹੈਲਦੀ ਫੂਡਸ ਖਾਓਗੇ, ਚੀਟ ਮੀਲਸ ਘੱਟ ਲਓਗੇ। ਅਸੀਂ ਇਹ ਨਹੀਂ ਕਹਿੰਦੇ ਕਿ ਬਿਲਕੁਲ ਚੀਟ ਮੀਲਸ ਨਾ ਲਓ, ਲਾਈਕ ਵਨਸ ਅ ਵੀਕ ਜਾਂ twice a week you can have, but healthy meals ਜ਼ਿਆਦਾ ਲਓ, ਪਾਣੀ ਜ਼ਿਆਦਾ ਪੀਓ। ਰਾਤੀ ਸੌਣ ਤੋਂ ਪਹਿਲੇ green tea, green coffee, herbal tea, ਸਾਡੇ ਕੋਲ ਪ੍ਰੋਡਕਟਸ ਹੈ। ਅਸੀਂ ਉਹ ਲੋਕਾਂ ਨੂੰ ਕਹਿੰਦੇ ਹਾਂ ਤੁਸੀਂ ਇਹ ਲਓ, ਇਹਦੇ ਨਾਲ ਤੁਹਾਡਾ ਮੈਟਾਬੋਲਿਜ਼ਮ ਬੂਸਟ ਹੋਏਗਾ। ਲਾਈਕ ਮਿਡਲ ਏਜ ਲੇਡੀਜ਼ ਆਉਂਦੀਆਂ ਮੇਰੇ ਕੋਲ ਜਿਨ੍ਹਾਂ ਦਾ ਮੈਟਾਬੋਲਿਜ਼ਮ ਰੁਕ ਗਿਆ, weight loss ਨਹੀਂ ਆ ਰਿਹਾ, ਅਤੇ ਉਹਨਾਂ ਨੂੰ ਅਸੀਂ ਪ੍ਰੋਡਕਟਸ ਦਿੰਦੇ ਹਾਂ ਜਿਨ੍ਹਾਂ ਦੇ ਨਾਲ ਮੈਟਾਬੋਲਿਜ਼ਮ ਬੂਸਟ ਹੁੰਦਾ ਹੈ, ਹੈਲਦੀ ਹਰਬਲ ਪ੍ਰੋਡਕਟਸ ਹੈ। ਸੋ ਅਗਰ ਕਿਸੇ ਨੂੰ ਇਸ਼ੂ ਹੈ, ਅਗਰ ਕਿਸੇ ਦਾ weight loss ਨਹੀਂ ਆ ਰਿਹਾ, ਉਹ ਸਾਨੂੰ ਕਾਲ ਕਰ ਸਕਦਾ ਹੈ। ਸਾਡੇ ਨੰਬਰ ਨੀਚੇ ਦਿੱਤੇ ਗਏ ਹੈ and I show you the products which I have with me. ਇਹਦੇ 'ਚ ਗ੍ਰੀਨ ਟੀ ਹੈ, ਇਹਦੇ ਨਾਲ ਮੈਟਾਬੋਲਿਜ਼ਮ ਬੂਸਟਰ ਹੈ, ਤੁਹਾਨੂੰ ਲੰਚ ਤੇ ਡਿਨਰ ਤੋਂ ਬਾਅਦ ਲੈਣੀ ਹੈ। Green tea is very good for weight loss and this is herbal tea. ਇਹ ਹਰਬਲ ਟੀ ਹੈ, ਇਹ ਤੁਸੀਂ ਸਵੇਰੇ ਮਾਰਨਿੰਗ ਐਮਟੀ ਸਟਮਕ ਲੈਣੀ ਹੈ। ਇਹਦੇ ਨਾਲ ਤੁਹਾਡਾ ਮੈਟਾਬੋਲਿਜ਼ਮ ਬੂਸਟ ਕਰਦੀ ਹੈ ਤੇ ਤੁਹਾਡੇ ਹਾਰਮੋਨਲ ਇੰਬੈਲੈਂਸ ਨੂੰ ਸੈੱਟ ਕਰਦੀ ਹੈ, ਜਿਹੜਾ ਨਾਈਨਟੀ ਪਰਸੈਂਟ ਲੇਡੀਜ਼ ਅੱਜ ਕੱਲ੍ਹ ਹਾਰਮੋਨਲ ਇੰਬੈਲੈਂਸ ਹੈ, P C O D, P C O S ਹੈ, ਉਹ ਇਹਦੇ ਨਾਲ ਕਿਉਰ ਹੁੰਦਾ ਹੈ।
ਜੀ।
ਇਸ ਤੋਂ ਇਲਾਵਾ ਸਾਡੇ ਕੋਲ ਗਾਰਸੀਨੀਆ ਜੂਸ ਵੀ ਹੈ। This is Garcinia juice. ਇਹ ਐਪੇਟਾਈਟ ਸਪਰੈਸੈਂਟ ਹੈ। ਇਹ ਤੁਹਾਨੂੰ ਲੰਚ ਤੇ ਡਿਨਰ ਤੋਂ ਅੱਧਾ ਘੰਟਾ ਪਹਿਲੇ ਲੈਣਾ ਹੈ। ਜੇ ਤੁਸੀਂ ਆਪਣੀ ਡਾਇਟ ਦੇ ਨਾਲ, ਹੈਲਦੀ ਈਟਿੰਗ ਦੇ ਨਾਲ ਇਹ ਪ੍ਰੋਡਕਟਸ ਆਪਣੀ ਲਾਈਫ ਦੇ ਵਿੱਚ ਐਡ ਕਰੋਗੇ, they will really help you boost your metabolism and lose weight lose weight in a healthy way. ਇਹ ਨਹੀਂ ਕਿ ਤੁਸੀਂ ਇੱਕ ਵਾਰੀ weight lose ਕਰ ਲਿਆ, ਫਿਰ ਗੇਨ ਕਰ ਲਓਗੇ। ਇਹਦੇ ਨਾਲ ਤੁਸੀਂ ਗੇਨ ਨਹੀਂ ਕਰੋਗੇ, it will stay stable ਅਗਰ ਤੁਸੀਂ ਹੈਲਦੀ ਲਾਈਫ ਸਟਾਈਲ ਅਡੈਪਟ ਕਰਦੇ ਹੋ।
ਜੀ ਬਿਲਕੁਲ ਮੈਮ। ਤਾਂ ਜਿਵੇਂ ਮੈਮ ਸਾਡੀ ਸ਼ੁਰੂਆਤ ਹੋਈ ਸੀ ਗੱਲ ਦੀ ਕਿ ਮੌਨਸੂਨ ਆ ਗਿਆ ਤੇ ਮੌਨਸੂਨ ਦੇ ਵਿੱਚ ਲੋਕ ਲੋਕਾਂ ਦੀ ਹੈਲਥ ਜੋ ਹੈ ਕਾਫੀ ਜ਼ਿਆਦਾ ਡਿਸਟਰਬ ਹੋ ਜਾਂਦੀ ਹੈ ਉਹਨਾਂ ਦੇ ਕਾਈਂਡ ਆਫ ਫੂਡ ਦੇ ਕੰਜ਼ਿਊਮ, ਤੇ ਇਸ ਤੋਂ ਇਲਾਵਾ ਜੋ ਹੇਅਰ ਹੈਲਥ ਹੈ ਉਹ ਵੀ ਕਾਫੀ ਜ਼ਿਆਦਾ ਖਰਾਬ ਹੋ ਰਹੀ ਹੈ। ਇਸ ਦੇ ਨਾਲ ਹੀ ਸਕਿਨ ਇਸ਼ੂਜ਼ ਵੀ ਅੱਜ ਕੱਲ੍ਹ ਲੋਕਾਂ ਨੂੰ ਬਹੁਤ ਜ਼ਿਆਦਾ ਹੋ ਰਹੇ ਨੇ। ਬੇਸਿਕਲੀ ਅੱਜ ਦੇ ਦੌਰ ਦੇ ਵਿੱਚ ਡਾਈਟ ਦੇ ਨਾਲ ਡਲ ਸਕਿਨ ਲੋਕਾਂ ਦੀ ਕਾਫੀ ਜ਼ਿਆਦਾ ਹੋ ਰਹੀ ਹੈ। So what are the solutions to that?
ਇਹ ਜਿਹੜੀਆਂ ਸਾਰੀਆਂ ਪ੍ਰੋਬਲਮਸ ਹੈ, ਇਹ ਮੌਨਸੂਨ ਤੋਂ ਇਲਾਵਾ ਵੈਸੇ ਵੀ ਅੱਜ ਕੱਲ੍ਹ ਹਰ ਸੀਜ਼ਨ 'ਚ ਹੀ ਸਭ ਨੂੰ ਹੈ, Because ਸਾਡੀ ਵਾਟਰ ਇਨਟੇਕ, ਸਾਡਾ ਲਾਈਫ ਸਟਾਈਲ ਬਹੁਤ ਅਨਹੈਲਦੀ ਹੈ।
ਜੀ।
So it's better if you add more water to your life. ਕਿਸੇ ਵੀ ਫੋਰਮ 'ਚ ਤੁਸੀਂ ਪਾਣੀ ਪੀਓ, ਪਰ ਪਾਣੀ ਜ਼ਿਆਦਾ ਪੀਓ। ਉਹਦੇ ਨਾਲ ਤੁਹਾਡੀ ਬਾਡੀ ਦੀ ਡੀਹਾਈਡਰੇਸ਼ਨ ਖਤਮ ਹੋਏਗੀ, ਉਹਦੇ ਨਾਲ ਤੁਹਾਡੀ ਸਕਿਨ ਗਲੋ ਕਰੇਗੀ and you will have no pimples, no acne, no burst, just by decre- increasing the Amount of water you have. ਇਸ ਤੋਂ ਇਲਾਵਾ ਜੰਕ ਫੂਡ ਸਾਡਾ ਮੇਨ ਰੀਜ਼ਨ ਹੈ ਜਿਹੜਾ ਸਾਡੇ ਵਾਲ ਝੜ ਰਹੇ ਹੈ ਤੇ ਸਾਡੀ ਸਕਿਨ ਖਰਾਬ ਹੋ ਰਹੀ ਹੈ, ਕਿਉਂਕਿ ਅਸੀਂ ਜੰਕ ਫੂਡ ਇੰਨਾ ਜ਼ਿਆਦਾ ਲੈ ਰਹੇ ਹਾਂ, ਸਾਨੂੰ ਪਤਾ ਵੀ ਨਹੀਂ ਕਿ ਇੱਕ ਪੈਕੇਟ ਚਿਪਸ ਤੇ ਇੱਕ ਬਰਗਰ ਦੇ ਵਿੱਚ ਕਿੰਨੀਆਂ ਅਨਵਾਂਟਿਡ ਕੈਲਰੀਜ਼ ਹੈ ਜਿਹੜੀਆਂ ਸਾਡੀ ਬਾਡੀ ਦੇ ਅੰਦਰ ਜਾਂਦੀਆਂ। ਜਿਹੜੀ ਸਾਨੂੰ ਇੱਕ ਹਫਤੇ 'ਚ ਕੈਲਰੀਜ਼ ਚਾਹੀਦੀਆਂ, ਉਹ ਅਸੀਂ ਇੱਕ ਬਰਗਰ ਦੇ ਵਿੱਚ ਲੈ ਲੈਂਦੇ ਹਾਂ। ਤੋ ਇਹ ਅਨਨੈਸੈਸਰੀ ਕੈਲਰੀਜ਼ ਹੈ, ਕਿੱਥੇ ਨਿਕਲਣਗੀਆਂ? ਇਹ ਸਾਡੇ ਫੇਸ ਦੇ ਉੱਤੇ ਸਾਡੀ ਹੇਅਰ ਗਰੋਥ ਨੂੰ ਡੈਮੇਜ ਕਰਨਗੀਆਂ, ਸਾਡੀ ਸਕਿਨ ਨੂੰ ਡੈਮੇਜ ਕਰਨਗੀਆਂ, ਸਾਡੀ ਡਰਾਈ ਸਕਿਨ ਰਹੇਗੀ। So apart from that, you can add vitamins and minerals to your diet, like Evion capsules. I always recommend people, like ਜਿਨ੍ਹਾਂ ਨੂੰ skin hair problem ਹੈ, they can add vitamin E, vitamin C to their diet. ਜਿਵੇਂ ਮੌਨਸੂਨ ਸੀਜ਼ਨ ਹੈ ਤੇ ਸਾਨੂੰ ਵਿਟਾਮਿਨ C ਬਹੁਤ ਜ਼ਿਆਦਾ ਐਡ ਕਰਨਾ ਚਾਹੀਦਾ ਆਪਣੀ ਡਾਈਟ 'ਚ। ਵਿਟਾਮਿਨ C ਦੀ ਟੈਬਲੇਟਸ ਵੀ ਆਉਂਦੀਆਂ। ਅਪਾਰਟ ਫਰੋਮ that, ਤੁਸੀਂ ਉਹਨਾਂ ਨੂੰ ਔਰੇਂਜਸ ਦੇ ਵਿੱਚ, ਲੀਚੀਜ਼, ਜਿਹੜੇ ਖੱਟੇ ਫਰੂਟਸ ਹੈ, ਉਹਨਾਂ ਦੇ ਵਿੱਚ ਵਿਟਾਮਿਨ C ਜ਼ਿਆਦਾ ਹੁੰਦਾ। You should try to have them. ਇਸ ਮੌਸਮ ਦੇ ਵਿੱਚ, ਮੌਨਸੂਨ, ਸਾਨੂੰ ਵਾਟਰਮੈਲਨ ਤੇ ਮਸਕ ਮੈਲਨ ਅਵੋਇਡ ਕਰਨਾ ਚਾਹੀਦਾ, ਕਿਉਂਕਿ ਇਹ ਵਾਟਰ ਰਿਚ ਫੂਡਸ ਹੈ ਤੇ ਇਹਨਾਂ ਦੇ ਨਾਲ ਤੁਹਾਨੂੰ ਇਨਫੈਕਸ਼ਨ ਜ਼ਿਆਦਾ ਹੋਣ ਦਾ ਡਰ ਰਹਿੰਦਾ ਹੈ।
ਜੀ ਬਿਲਕੁਲ। So ma'am, what's the message that you would like to give to people at the end?
I'd like to say health is your real wealth. Don't save pieces of diamonds and jewelry for you. It's better if you have healthy health, invest on your health right now. I always tell ਕਿ ਅਗਰ ਤੁਸੀਂ ਇੰਸ਼ੋਰੈਂਸ, ਹੈਲਥ ਇੰਸ਼ੋਰੈਂਸ ਕਰਾ ਰਹੇ ਹੋ, ਲਾਈਫ ਇੰਸ਼ੋਰੈਂਸ ਕਰਾ ਰਹੇ ਹੋ, you are like securing your hospital bills but not taking right care of your health right now. So it is better ਕਿ ਤੁਸੀਂ ਅੱਜ ਆਪਣੀ ਹੈਲਥ ਦੀ ਕੇਅਰ ਕਰੋ, ਸਾਨੂੰ ਕੰਸਲਟ ਕਰੋ, ਡਾਈਟੀਸ਼ੀਅਨਸ, ਨਿਊਟ੍ਰੀਸ਼ਨਿਸਟ, ਜਿਹਨੂੰ ਜੋ ਤੁਹਾਡੇ ਨਾਲ ਇਨ ਟੱਚ ਹੈ ਉਹਨਾਂ ਦੇ ਕੋਲ ਜਾਓ, healthy diet, healthy lifestyle adapt ਕਰੋ ਤਾਂ ਕਿ ਤੁਹਾਨੂੰ ਲਾਈਫ ਇੰਸ਼ੋਰੈਂਸ, ਹੈਲਥ ਇੰਸ਼ੋਰੈਂਸ ਦੀ ਜ਼ਰੂਰਤ ਨਾ ਪਏ, ਕੱਲ੍ਹ ਨੂੰ ਤੁਸੀਂ ਬਿਮਾਰ ਹੋ ਕੇ ਹਸਪੀਟਲ ਦੇ ਬਿੱਲ ਨਾ ਪੇ ਕਰੋ।
ਜੀ ਬਿਲਕੁਲ, thank you so much, ma'am. ਤਾਂ ਮੈਮ ਨੇ ਆਪਣਾ ਕੀਮਤੀ ਵਕਤ ਸਾਡੇ ਨਾਲ ਸਾਂਝਾ ਕੀਤਾ, ਇਸ ਦੇ ਨਾਲ ਹੀ ਸਾਨੂੰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਹੈਲਥ ਨੂੰ ਲੈ ਕੇ ਦੱਸੀਆਂ। ਇਸ ਤੋਂ ਇਲਾਵਾ ਮੈਮ ਦੇ ਕੁਝ ਕਲਾਇੰਟਸ ਨੇ ਜੋ ਕਿ ਆਪਣੇ ਖਾਸ ਰਿਵਿਊਜ਼ ਜਿਹੜੇ ਨੇ ਉਹ ਦੇਣਾ ਚਾਹੁੰਦੇ ਨੇ, ਕਿਸ ਤਰੀਕੇ ਦੇ ਨਾਲ ਮੈਮ ਦੇ ਵੱਲੋਂ ਉਹਨਾਂ ਨੂੰ ਹੈਲਪ ਕੀਤਾ ਗਿਆ, ਤਾਂ ਕੀ ਕੁਝ ਕਲਾਇੰਟਸ ਦਾ ਕਹਿਣਾ ਹੈ ਉਹ ਵੀ ਤੁਹਾਨੂੰ ਜ਼ਰੂਰ ਹੀ ਸੁਣਾਵਾਂਗੇ।
ਹਾਂ।